ਜੈ ਹਿੰਦ।
ਪਹਿਲਗਾਮ ਦੇ ਵਿੱਚ ਹੋਏ ਅੱਤਵਾਦੀ ਹ/ਮ/ਲੇ ਤੋਂ ਬਾਅਦ ਭਾਰਤ ਦੇ ਵੱਲੋਂ ਪਾਕਿਸਤਾਨ ਤੇ ਹਮਲਾ ਕਰ ਦਿੱਤਾ ਗਿਆ, ਜਿਸ ਨੂੰ ਲੈ ਕੇ ਪੰਜਾਬ ਦੇ ਵਿੱਚ ਹੀ ਨਹੀਂ, ਦੇਸ਼ ਭਰ ਦੇ ਵਿੱਚ ਲੋਕਾਂ ਨੂੰ ਸੁਰੱਖਿਅਤ ਰਹਿਣ ਦੇ ਲਈ ਜਾਗਰੂਕ ਕੀਤਾ ਜਾ ਰਿਹਾ ਹੈ। ਇਸੇ ਤਹਿਤ ਨੰਗਲ ਦੇ ਵਿੱਚ ਵੀ ਇੱਕ ਸਕੂਲ ਦੇ ਵਿੱਚ ਬੱਚਿਆਂ ਨੂੰ ਜਾਗਰੂਕ ਕੀਤਾ ਗਿਆ ਕਿ ਕਿਸ ਤਰ੍ਹਾਂ ਉਹਨਾਂ ਦੇ ਵੱਲੋਂ ਸੁਰੱਖਿਅਤ ਉਹਨਾਂ ਨੂੰ ਰਹਿਣਾ ਚਾਹੀਦਾ ਹੈ, ਕਿਸ ਤਰ੍ਹਾਂ ਦੇ ਹਾਲਾਤ ਹੋ ਸਕਦੇ ਨੇ। ਮੌਕੇ ਦੀਆਂ ਜੋ ਤਸਵੀਰਾਂ ਸਾਹਮਣੇ ਆਈਆਂ ਨੇ, ਤੁਹਾਨੂੰ ਦਿਖਾਉਂਦੇ ਆ ਕਿ ਕਿਸ ਤਰ੍ਹਾਂ ਇਸ ਸਕੂਲ ਦੇ ਵਿੱਚ ਬੱਚਿਆਂ ਨੂੰ ਤਿਆਰ ਕੀਤਾ ਗਿਆ।
ਪਹੁੰਚੇ ਹੋ, ਕਿਆ ਕਹਿਣਾ?
ਬਿਲਕੁਲ ਜੀ, ਬੇ- ਜੀ ਅਸੀਂ ਬੇਸਿਕਲੀ ਅੱਜ ਸਾਡਾ ਇੱਥੇ ਅਸੀਂ ਸਿਵਲ ਡਿਫੈਂਸ ਦੀ ਇੱਕ ਮੌਕ ਡਰਿਲ ਕੀਤੀ ਹੈ ਤੇ ਜਿਹੜੇ ਸਾਡੇ ਚੀਫ ਇੰਜੀਨੀਅਰ ਸਾਹਿਬ ਹੈਗੇ ਆ ਤੇ ਏਡੀਸੀ ਮੈਡਮ ਹੈਗੇ ਆ ਤੇ ਜਿਹੜੀ ਸਰਕਾਰ ਵੱਲੋਂ ਹਦਾਇਤਾਂ ਹੈਗੀਆਂ, ਉਹਨੀ ਉਹਨਾਂ ਨੂੰ ਉਹਨਾਂ ਦੇ ਜਿਹੜੇ ਦਿਸ਼ਾ ਨਿਰਦੇਸ਼ ਹੈ, ਉਹਨਾਂ ਦੀ ਪਾਲਣਾ ਕਰਦੇ ਹੋਏ ਸਾਰਾ ਜਿਹੜਾ ਪ੍ਰੋਗਰਾਮ ਹੈ ਇੱਥੇ ਆਯੋਜਿਤ ਕੀਤਾ ਗਿਆ।
ਚਲੋ ਇਹ ਜਲਦੀ ਫੋਰਕਾਸਟ ਕਿਸੇ ਵਿਚਾਰੇ ਫੋਰਕਾਸਟ ਫਿਰ ਇਹ ਸਿਕਸ ਕਲਾਸ ਇਧਰ ਵੀ ਆਓ, ਇਸ ਸਾਈਡ ਚਲੋ।
ਸਾਡਾ ਮੇਨ ਮੰਤਵ ਸੀਗਾ ਕਿ ਜਿਹੜੇ ਸਾਡੇ ਬੱਚੇ ਹੈਗੇ ਆ, ਸਾਡੇ ਟੀਚਰਸ ਨੇ, ਸਾਡੇ ਪੇਰੈਂਟਸ ਨੇ, ਹੋਰ ਜਿਹੜੇ ਕੋਈ ਸਿਵਲ ਜਿਹੜੇ ਬੰਦੇ ਹੈਗੇ ਆਮ ਪਬਲਿਕ, ਉਹਨਾਂ ਨੂੰ ਅਸੀਂ ਜਿਹੜੀ ਹੁਣ ਪ੍ਰੀਵੇਲਿੰਗ ਜਿਹੜੀ ਸਿਚੁਏਸ਼ਨ ਹੈ ਕੰਟਰੀ ਦੀ, ਜਿਹੜੀ ਇੰਟਰਨੈਸ਼ਨਲ ਬਾਰਡਰ ਤੇ ਜਿਹੜੀ ਸਿਚੁਏਸ਼ਨ ਚੱਲ ਰਹੀ ਹੈ, ਉਹਦੇ ਬਾਰੇ ਇਹਨਾਂ ਨੂੰ ਸੈਂਸਿਟਾਈਜ਼ ਕੀਤਾ ਜਾਵੇ, ਜਿਸ ਤਰੀਕੇ ਨਾਲ ਕਿਸ ਜਿਸ ਤਰੀਕੇ ਨਾਲ ਇੱਕ ਪੀਸਫੁਲ ਮਾਹੌਲ ਜਿਹੜਾ ਹੈਗਾ ਆਪਣੇ ਅ, ਸੂਬੇ ਦੇ ਵਿੱਚ ਤੇ ਆਪਣੇ ਜ਼ਿਲ੍ਹੇ ਦੇ ਵਿੱਚ ਇਸ ਤਰੀਕੇ ਨਾਲ ਜਿੱਦਾਂ ਪਹਿਲਾਂ ਉਹ ਬਰਕਰਾਰ ਰਵੇ ਤੇ ਇਹਨਾਂ ਨੂੰ ਅ, ਜਿਹੜੇ ਅੱਗੇ ਕੀ ਸਟੈਪਸ, ਕੀ ਮੈਜਰ ਲਿੱਤੇ ਜਾਣੇ ਆ, ਉਹ ਇਹਨੂੰ ਚੰਗੀ ਤਰ੍ਹਾਂ ਇਹਨਾਂ ਇਹਨਾਂ ਨੂੰ ਜਿਹੜਾ ਬਰੀਫ ਕਰਤਾ ਬਰੀਫ ਕੀਤਾ ਗਿਆ। ਇਹਦੇ ਨਾਲ ਨਾਲ ਹੀ ਸਾਡੇ ਜਿਹੜੇ ਅਫਸਰ ਹੈਗੇ, ਸਾਡੀ ਜਿਹੜੀ ਟੀਮ ਹੈਗੀ ਆ, ਸਾਡੇ ਇੱਥੇ ਐਸਪੀ ਸਾਹਿਬਾਨ, ਡੀਐਸਪੀ ਸਾਹਿਬਾਨ ਤੇ ਹੋਰ ਵੀ ਜਿਹੜੇ ਹੈਗੇ ਆ ਵੱਖ-ਵੱਖ ਏਜੰਸੀਆਂ ਤੋਂ ਇੱਥੇ ਬੰਦੇ ਮੌਜੂਦ ਹਨ, ਸਾਰਿਆਂ ਨੂੰ ਜਿਹੜਾ ਇੱਕ ਜੁਆਇੰਟ ਕੋਆਪਰੇਸ਼ਨ ਤੇ ਇੱਕ ਜੁਆਇੰਟ ਜਿਹੜੀ ਹੈ ਕਿ ਲਾਈਜ਼ਨਿੰਗ ਸਾਰੇ ਨਾਲ ਕੀਤੀ ਗਈ, ਜਿਸ ਕਰਕੇ ਸਾਰੇ ਜਿਹੜੇ ਹੈ ਇੱਕ ਸਿਨਰਜਾਈਜ਼ਡ ਵੇ ਦੇ ਨਾਲ, ਇੱਕ ਸਿੰਕਰੋਨਾਈਜ਼ਡ ਵੇ ਦੇ ਨਾਲ ਜਿਹੜੀ ਆ ਪ੍ਰੋਬਲਮ ਹੈ ਇਹਨੂੰ ਅਸੀਂ ਨਜਿੱਠੀ।
ਸਰ, ਇਹ ਸਿਰਫ ਨੰਗਲ ਸ਼ਹਿਰ ਦੇ ਵਿੱਚ ਹੈ ਜਾਂ ਨਾਲ ਲੱਗਦੇ ਪਿੰਡਾਂ ਦੇ ਵਿੱਚ ਵੀ ਹੈ ਜੀ ਇਹ?
ਨੇ ਇਹ ਜੀ ਕੱਲੇ ਕੱਲੇ ਪਿੰਡਾਂ ਦੇ ਵਿੱਚ ਇਹ ਸਾਰੇ ਪਾਸੇ ਜਿਹੜੇ ਸਾਰੇ ਅਫਸਰ ਅਸੀਂ ਘੁੰਮ ਰਹੇ ਤੇ ਅਸੀਂ ਅੱਜ ਇੱਥੋਂ ਸ਼ੁਰੂ ਕਰ ਰਹੇ ਹਾਂ, ਕਿਉਂਕਿ ਆਪਾਂ ਪੂਰੇ ਦਿਨ ਦੇ ਵਿੱਚ ਹੀ ਸਾਰੇ ਪਾਸੇ ਆਪਣੇ ਅਫਸਰ, ਉਹ ਨਹੀਂ ਸਿਰਫ ਰੋਪੜ ਦੇ ਵਿੱਚ, ਇਹ ਸਾਰੇ ਹੀ ਜਿਹੜੇ ਹੈਗੇ ਆ ਪੂਰੇ ਪੰਜਾਬ ਪੱਧਰ ਤੇ ਹੀ ਜਿਹੜੇ ਆ।
ਬਲੈਕ ਆਊਟ ਦੀ ਗੱਲ ਕਰੀਏ ਸਰ, ਅੱਠ ਤੋਂ ਦਸ ਤੱਕ ਹੈ ਜਿਹੜਾ, ਉਹ ਸਿਰਫ ਨੰਗਲ ਸ਼ਹਿਰ 'ਚ ਹੈ ਜਾਂ ਨਾਲ ਦੇ ਪਿੰਡਾਂ 'ਚ ਵੀ ਹੈ ਜੀ ਬਲੈਕ ਆਊਟ?
ਨਹੀਂ, ਇਹ ਜੀ ਡੈਜ਼ਿਗਨੇਟਿਡ ਏਰੀਆ ਹੈਗਾ, ਜਿੱਦਾਂ ਇੱਕ ਤਾਂ ਸ਼ਹਿਰ ਹੋ ਗਿਆ, ਹੋਰ ਵੀ ਇਸ ਤਰੀਕੇ ਦੇ ਜਿਹੜਾ ਡੈਜ਼ਿਗਨੇਟਿਡ ਏਰੀਆ ਹੈ ਉਹ ਉਹ ਉਹਨਾਂ ਏਰੀਆਜ਼ ਦੇ ਵਿੱਚ ਹੈਗਾ ਜੀ।
ਸਰ, ਭਾਖੜਾ ਡੈਮ ਨੂੰ ਲੈ ਕੇ ਕੋਈ ਐਕਸਟਰਾ ਸਿਕਿਉਰਿਟੀ ਲਿਆਈ ਜਾ ਰਹੀ ਇਹਦੇ ਵੱਲੋਂ?
ਸਰ, ਜਿਹੜੀ ਆਪਰੇਸ਼ਨ
ਜੀ
ਭਾਖੜਾ ਡੈਮ ਦੇ ਲਈ ਐਕਸਟਰਾ ਸਿਕਿਉਰਿਟੀ ਕੋਈ?
ਨਵੀਂ ਐਡਵਾਈਜ਼ਰੀ ਆਈ ਹੈ ਜੀ ਬੀਬੀਐਮਬੀ ਦੇ।
ਜੀ, ਪਹਿਲੇ ਹੀ ਪਹਿਲੇ ਹੀ ਜਿੱਦਾਂ ਆਪਾਂ ਨੂੰ ਪਤਾ ਹੈ, ਕਿਉਂਕਿ ਆਪਾਂ ਨੂੰ ਕਿਤੇ ਨਾ ਕਿਤੇ ਇਨਪੁਟਸ ਪਹਿਲੇ ਦੀਆਂ ਸੀਗੀਆਂ ਇੰਟੈਲੀਜੈਂਸ ਦੀ, ਤੇ ਪਹਿਲੇ ਹੀ ਸਾਡੇ ਵੱਲੋਂ ਜਿਹੜੇ ਸੀਨੀਅਰ ਅਫਸਰ ਮੌਕੇ ਮੌਕੇ ਤੇ ਆ ਰਹੇ, ਮੈਂ ਵੀ ਪਹਿਲੇ ਕਈ ਵਾਰੀ ਇੱਥੇ ਤੇ ਸਾਡੇ ਸੀਨੀਅਰ ਅਫਸਰ ਵੀ ਇੱਥੇ ਵਿਜ਼ਿਟ ਕਰਕੇ ਗਏ, ਤੇ ਹੋਰ ਵੀ ਆਉਣੇ ਵਾਲੇ ਟਾਈਮ ਦੇ ਵਿੱਚ ਜਿਸ ਤਰੀਕੇ ਨਾਲ ਆਪਾਂ ਨੂੰ ਇੰਟੈਲੀਜੈਂਸ ਇਨਪੁਟ ਆਉਂਦੀ ਹੈ, ਉਸ ਤਰੀਕੇ ਨਾਲ ਅਸੀਂ ਸਿਕਿਉਰਿਟੀ ਸਟਰੈਂਥਨ ਇਸ ਤੇ ਅੱਗੇ ਵੀ ਕਰਦੇ ਰਵਾਂਗੇ।
ਸਰ, ਬੀਬੀਐਮਬੀ ਵੱਲੋਂ ਜਿਹੜਾ ਲੈਟਰ ਲਿਖਿਆ ਗਿਆ ਸੀਗਾ ਕਿ ਨੰਗਲ ਡੈਮ ਦੇ ਉੱਪਰ ਜਿਹੜੀ ਹੈ ਡਿਊ ਟੂ ਸਿਕਿਉਰਿਟੀ ਪਰਪਸ ਦੇ ਹਿਸਾਬ ਨਾਲ ਜਿਹੜਾ ਧਰਨਾ ਲਗਾਇਆ ਗਿਆ, ਉਸ ਨੂੰ ਹਟਾਇਆ ਜਾਵੇ ਤੇ ਨਾਲ ਹੀ ਐਕਸਟਰਾ ਫੋਰਸ ਲਗਾਈ ਜਾਵੇ, ਇਸ ਦੇ ਬਾਰੇ ਤੁਸੀਂ ਤੁਹਾਡੇ ਕਿਆ ਜੀ?
ਦੇਖੋ ਜੀ, ਬੀਬੀਐਮਬੀ ਡੈਮ ਤੇ ਜਿੱਥੇ ਕਿਤੇ ਵੀ ਕਿਤੇ ਵੀ ਧਰਨਾ ਲੱਗਦਾ ਹੈ, ਕਿਤੇ ਵੀ ਜੋ ਵੀ ਕਿਤੇ ਵੀ ਅਨਲੌਫੁਲ ਐਕਟੀਵਿਟੀ ਹੁੰਦੀ ਹੈ, ਉੱਥੇ ਜਿਹੜੀ ਹੈਗੀ ਆ ਸਾਡੇ ਅਸੀਂ ਅਸੀਂ ਡਿਊਟੀ ਬਾਈਂਡ ਹੈ, ਡਿਊਟੀ ਬਾਉਂਡ ਹੈ ਤੇ ਉੱਥੇ ਅਸੀਂ ਜਿਹੜੀ ਹੈ ਬਣਦੀ ਕਾਨੂੰਨੀ ਕਾਰਵਾਈ ਕਰਾਂਗੇ। Thank you.
Sir, ਜਿਹੜੀ ਆਪਰੇਸ਼ਨ ਸਿੰਦੂਰ ਦੇ ਤਹਿਤ ਕਾਰਵਾਈ ਕੀਤੀ ਗਈ, ਤੁਸੀਂ ਕਿਵੇਂ ਦੇਖਦੇ ਹੋ?
ਦੇਖੋ ਜੀ, ਉਹ ਕਿਉਂਕਿ ਅ, ਕੀ ਕਹਿੰਦੇ ਆ, ਅ, ਸਾਡੇ ਡਿਸਟ੍ਰਿਕਟ ਪੁਲਿਸ ਵੱਲੋਂ ਨਹੀਂ ਕੀਤੀ ਗਈ ਤੇ ਜਿੱਥੇ ਉਹ- ਅ, ਮੈਂ ਕੋਈ ਡਾਇਰੈਕਟ ਮੈਂ ਅ, ਅ, ਮਤਲਬ ਆਥੋਰਾਈਜ਼ ਨਹੀਂ ਹੂੰ ਇਸ ਗੱਲ ਤੇ ਕਰਨ ਦੇ ਲਈ, ਤੇ ਜਿਹੜੇ ਅਫਸਰ ਹੈਗੇ ਆ, ਉਹਨਾਂ ਤੋਂ ਤੁਸੀਂ ਆ ਬਰੀਫਿੰਗ ਲੈ ਲਓ ਪਲੀਜ਼।